ਕੋਈ ਵੈਲਡ ਨਹੀਂ,
ਆਹ ਨਟ ਨੁੱਟ ਜਮਾ ਐਨ ਜਿਵੇਂ ਕੰਪਨੀ ਕੱਸ ਕੇ ਭੇਜਦੀ ਆ ਮਸ਼ੀਨ ਨਾਲ ਹਨਾ, ਉਵੇਂ ਯੁਕਰਿਆ ਨਟ ਨੁੱਟ ਪਏ ਨੇ। ਇਧਰੋਂ ਦੇਖ ਲੈ, ਆਹ ਕੱਲੇ ਇਹਨਾਂ ਤੋਂ ਰੰਗ ਲਿਆ, ਆਹ ਵਿਚਲੇ ਪਾਸਿਓਂ ਰੰਗ ਨਹੀਂ ਲਿਆ।
ਇਹਨਾਂ ਤੋਂ ਹੀ ਮਿੱਟੀ ਕਰਕੇ ਲੈਂਦਾ।
ਹਾਂ,
ਰੂਟਰ ਦਾ ਵੀ ਰੰਗ ਰਹਿ ਜਾਂਦਾ ਜੀ, ਰੂਟਰ ਦਾ ਰੰਗ ਵੀ ਮੰਨ ਕੇ ਚੱਲੋ ਵੀ ਥੱਲੋਂ ਰੂਟਰ ਦਾ ਦਿਖਾ ਦੇ ਬਾਈ ਥੱਲੋਂ
ਉਹ ਵਿਚਲੇ ਰੂਟਰ ਦਾ ਰੰਗ ਆ, ਉਹਦੇ ਸਾਰਾ ਬਲੇਡਾਂ ਦੇ ਉੱਤੇ ਉਵੇਂ ਜੁਕਰ ਨੀਲਾ ਰੰਗ ਉਵੇਂ ਜੁਕਰੀ ਪਿਆ। ਇਹ ਤਾਂ ਸੱਤੀ ਜਮੇ ਹੀ ਨਵਾਂ ਪਿਆ, ਸਟਿੱਕਰ ਸਟੁੱਕਰ ਇੱਕ ਵੀ ਨਹੀਂ ਲਿਆ।
ਆ ਨਹੀਂ ਪੈਂਦਾ।
ਆਹ ਦਿਖਾ ਸਟਿੱਕਰ, ਆਹ ਸਟਿੱਕਰ, ਸਾਰੇ ਆਹ ਸਟਿੱਕਰ ਦੇਖੀ ਮਾੜਾ ਜਿਹਾ, ਇੱਕ ਵੀ ਸਟਿੱਕਰ ਨਹੀਂ ਕਿਸੇ ਦੀ ਨੁੱਕਰ ਤਾਂ ਲਹੀ ਹੋਵੇ ਸਟਿੱਕਰ ਦੀ।
ਇਹਦਾ ਚੱਲੀ ਨਹੀਂ ਹੋਇਆ, ਬਹੁਤ ਘੱਟ ਚੱਲਿਆ ਹੋਇਆ ਇਹਦਾ ਟਰੈਕਟਰ ਵੱਡਾ ਵੱਡਾ
ਸਟਿੱਕਰ ਵੀ ਜਮੀ ਨਵੇਂ ਪਏ ਨੇ। ਇੱਧਰ ਦੇਖੀ, ਮੇਨਟੇਨ ਆਇਲ ਲੈਵਲ ਵਾਲਾ, ਸਾਰੇ ਸਟਿੱਕਰ ਇਹਦੇ ਨਾਲ ਦੇ ਪਏ ਨੇ। ਆਹ ਖਾਦ ਵਾਲਾ, ਬੀਜ ਵਾਲਾ ਦਿਖਾਈ ਮਾੜਾ ਜਿਹਾ ਇੱਧਰੋਂ।
ਸਾਰਾ ਕੁਛ ਐ ਪਿਆ ਦੀਪ, ਕੋਈ ਉਹ ਨਹੀਂ ਟੈਂਕੀ ਟੂੰਕੀ ਵਿੱਚੋਂ।
ਇਹਦਾ ਯਾਰ ਸਟਿੱਕਰ ਵੀ ਨਹੀਂ ਲਿਆ ਕੋਈ।
ਆਹ ਟਈਏ ਦਾ ਰੰਗ ਦੇਖ ਲੈ, ਕੋਈ ਟਈਏ 'ਚ ਬਲ ਵਿੰਗ ਨਹੀਂ ਹੈਗਾ।
ਇਹ ਜਮਾ ਹੀ ਨਵਾਂ ਬਾਬੇ ਓਏ, ਇਹ ਸਾਰਿਆਂ ਨਾਲੋਂ ਨਵਾਂ ਹਨਾ।
ਹਾਂ, ਇਹ ਕੋਈ ਨਹੀਂ ਪੈਂਦਾ,
ਇਹ ਤਾਂ ਸੱਤੀ ਜਮਾ ਹੀ ਨਵਾਂ ਪਿਆ, ਸਟਿੱਕਰ ਸਟੁੱਕਰ ਇੱਕ ਵੀ ਨਹੀਂ ਲਿਆ। ਦਿਖਾ ਸਟਿੱਕਰ, ਆਹ ਸਟਿੱਕਰ, ਸਾਰੇ ਆਹ ਸਟਿੱਕਰ ਦੇਖੀ ਮਾੜਾ ਜਿਹਾ, ਇੱਕ ਵੀ ਸਟਿੱਕਰ ਨਹੀਂ ਕਿਸੇ ਦੀ ਨੁੱਕਰ ਤਾਂ ਲਹੀ ਹੋਵੇ ਸਟਿੱਕਰ ਦੀ।
ਇਹਦਾ ਚੱਲੀ ਨਹੀਂ ਹੋਇਆ, ਬਹੁਤ ਘੱਟ ਚੱਲਿਆ ਹੋਇਆ ਇਹਦਾ ਟਰੈਕਟਰ ਵੱਡਾ ਵੱਡਾ
ਸਟਿੱਕਰ ਵੀ ਜਮੀ ਨਵੇਂ ਪਏ ਨੇ। ਇੱਧਰ ਦੇਖੀ, ਮੇਨਟੇਨ ਆਇਲ ਲੈਵਲ ਵਾਲਾ, ਸਾਰੇ ਸਟਿੱਕਰ ਇਹਦੇ ਨਾਲ ਦੇ ਪਏ ਨੇ। ਆਹ ਖਾਦ ਵਾਲਾ, ਬੀਜ ਵਾਲਾ ਦਿਖਾਈ ਮਾੜਾ ਜਿਹਾ ਇੱਧਰੋਂ।
ਸਾਰਾ ਕੁਛ ਐ ਪਿਆ ਦੀਪ, ਕੋਈ ਉਹ ਨਹੀਂ ਟੈਂਕੀ ਟੂੰਕੀ ਵਿੱਚੋਂ।
ਇਹਦਾ ਯਾਰ ਸਟਿੱਕਰ ਵੀ ਨਹੀਂ ਲਿਆ ਕੋਈ।
ਆਹ ਟਈਏ ਦਾ ਰੰਗ ਦੇਖ ਲੈ, ਕੋਈ ਟਈਏ 'ਚ ਬਲ ਵਿੰਗ ਨਹੀਂ ਹੈਗਾ।
ਇਹ ਜਮਾ ਹੀ ਨਵਾਂ ਬਾਬੇ ਓਏ, ਇਹ ਸਾਰਿਆਂ ਨਾਲੋਂ ਨਵਾਂ ਹਨਾ।
ਹਾਂ, ਇਹ ਕੋਈ
ਸਭ ਤੋਂ ਵੱਡੀ ਗੱਲ ਇੱਕ ਚੀਜ਼ ਹੈ ਨਾ, ਕਿਸੇ ਵੀ ਸੁਪਰ ਸੀਡਰ ਦੀ ਪਹੀਏ ਤੋਂ ਪਤਾ ਲੱਗਦਾ ਹਨਾ।
ਹਾਂ ਵੀ ਕਿੰਨਾ ਬਲ ਪਾਏ ਪਏ ਹੁੰਦੇ ਨੇ ਲੋਕਾਂ ਦਾ, ਨਹੀਂ ਕੁਛ ਕਰਿਆ ਪਿਆ ਹੁੰਦਾ।
ਹਾਂ, ਆਹ ਰੰਗ ਦੇਖੋ, ਮਜੁਕਰੀ ਜੋੜਾਂ ਦੇ ਵਿੱਚ ਮਜੁਕਰੀ ਰੰਗ ਪਿਆ।
ਆਹ ਰੰਗ ਉਵੇਂ ਉਕਰੀ ਪਿਆ ਉੱਤੇ, ਕੋਈ ਵੈਲਡ ਨਹੀਂ,
ਆਹ ਨਟ ਨੁੱਟ ਜਮਾ ਐਨ ਜਿਵੇਂ ਕੰਪਨੀ ਕੱਸ ਕੇ ਭੇਜਦੀ ਆ ਮਸ਼ੀਨ ਨਾਲ ਹਨਾ, ਉਵੇਂ ਯੁਕਰਿਆ ਨਟ ਨੁੱਟ ਪਏ ਨੇ। ਇਧਰੋਂ ਦੇਖ ਲੈ, ਆਹ ਕੱਲੇ ਇਹਨਾਂ ਤੋਂ ਰੰਗ ਲਿਆ, ਆਹ ਵਿਚਲੇ ਪਾਸਿਓਂ ਰੰਗ ਨਹੀਂ ਲਿਆ, ਆਹ ਵਿਚਲੇ ਪਾਸੇ ਰੰਗ ਉਵੇਂ ਯੁਕਰੀ ਪਿਆ, ਕਿਉਂਕਿ ਬਾਈ ਇਹ ਨਵਾਂ, ਜੇ ਕਿਤੇ ਇਹ ਵੱਧ ਚੱਲਿਆ ਹੁੰਦਾ, ਮੰਨ ਕੇ ਚੱਲ 100 ਕਿੱਲਾ ਵੀ ਬੀਜਿਆ ਹੁੰਦਾ, ਇਹਦੇ ਨਾਲ ਸਾਰਾ ਰੰਗ ਲੈ ਜਾਂਦਾ।
ਇਹਨਾਂ ਤੋਂ ਹੀ ਮਿੱਟੀ ਕਰਕੇ ਲੈਂਦਾ।
ਆਹ
ਹਾਂ, ਫਿਰ ਸਾਰਾ ਰੰਗ ਲੈ ਜਾਂਦਾ। ਦੂਜੇ ਨੰਬਰ ਤੇ ਆਪਣੇ ਕੋਲੇ ਆ ਗਿਆ ਦੀਪ ਲੈਂਡ ਫੋਰਸ ਦਾ ਸੁਪਰ ਸੀਡਰ 22 ਮਾਡਲ।
ਇਹ ਵੀ ਯਾਰ ਜਮਾਂ ਹੀ ਨਵਾਂ ਪਿਆ ਯਾਰ, ਬਾਹਲੀ ਸੰਭਾਲ ਚ ਲੱਗਦਾ ਹਨਾ ਇਹ।
ਹਾਂ, ਇਹ ਵੀ ਸੰਭਾਲ ਚ ਹੈ, ਪੂਰਾ ਪੰਜਾਬ ਵਾਲਾ ਸੁਪਰ ਸੀਡਰ ਆ, ਕੋਈ ਹਰਿਆਣਾ ਵਾਲਾ ਨਹੀਂ ਹੈਗਾ।
ਅੱਛਾ,
ਇੱਕ ਬੰਦਾ ਕਹਿੰਦਾ ਹਰਿਆਣੇ ਚੱਲਿਆ ਹੋਇਆ, ਕੋਈ ਇਹਦੇ ਬੈਲਟ ਸ਼ੈਲਟ ਨਹੀਂ ਹੈਗਾ ਦੀਪ।
ਹਾਂ
ਇਹਦੇ ਬਲੇਟਾਂ ਦੀ ਗੱਲ ਕਰੀਏ, ਇਹਦੇ ਮੰਨ ਕੇ ਚੱਲੋ ਵੀ 80 ਪੈਸੇ ਬਲੇਟ ਪਏ ਨੇ।
ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਅੱਜ ਫੇਰ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਘੁਮਾਣ ਫਾਰਮ ਹਾਊਸ ਤੇ। ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰਾਂ ਦੇ ਖੇਤੀਬਾੜੀ ਦੇ ਸੰਦ ਆਏ ਹੋਏ ਨੇ। ਆਜੋ ਬਾਈ ਘੁਮਾਣ ਨਾਲ ਗੱਲਬਾਤ ਕਰਦੇ ਹਾਂ। ਤੇ ਸੁਪਰ ਸੀਡਰ ਬਾਈ ਜਮਾਂ ਨਵੇਂ ਨਵੇਂ ਲਈ ਖੜਾ, ਪੂਰੇ ਘੈਂਟ ਕੁਆਲਿਟੀ ਦੇ। ਬਾਈ ਨੂੰ ਮੈਂ ਅੱਜ ਸਵੇਰੇ ਪਹਿਲਾਂ ਕਾਲ ਕੀਤੀ, ਮੈਂ ਕਿਹਾ ਬਾਈ ਯਾਰ ਵੀ ਮੈਸੇਜ ਆ ਰਹੇ ਨੇ ਲੋਕਾਂ ਦੇ, ਸੁਪਰ ਸੀਡਰ ਚਾਹੀਦੇ ਆ, ਕਿਉਂਕਿ ਮੂਹਰੇ ਕਣਕ ਦਾ ਸੀਜ਼ਨ ਆਉਂਦਾ। ਤੇ ਕੀ ਹਾਲ ਨੇ ਬਾਈ ਘੁਮਾਣ, ਠੀਕ ਹੋ?
ਠੀਕ ਆ ਬਾਈ ਦੀਪ, ਤੂੰ ਦੱਸ ਕਿਵੇਂ?
ਕਾਇਮ ਹੋ?
ਹਾਂ ਠੀਕ ਆ।
ਤੇ ਸਿੱਧੇ ਹੀ ਆ ਜਾਓ ਬਾਈ ਆਪਾਂ ਪੁਆਇੰਟ ਤੇ। ਤੇ ਬਾਈ ਇਹ ਸੁਪਰ ਸੀਡਰ ਕਿਹੜਾ ਮਾਡਲ ਹੈ?
ਇਹ ਵੀਰੇ 23 ਮਾਡਲ ਆ ਦੀਪ।
ਅੱਛਾ,
ਹਾਂ, ਗੁਰਬਾਜ ਕੰਪਨੀ ਦਾ ਇਹ।
ਓਕੇ।
ਤਕਰੀਬਨ ਐ ਮੰਨ ਕੇ ਚੱਲੋ ਇਹ ਬਲੇਟ 70 80 90 ਪੈਸੇ ਪਏ ਨੇ।
ਮਾੜਾ ਜਿਹਾ ਬਲੇਡ ਦਿਖਾ ਦੇ ਨੇੜੇ ਹੋ ਕੇ ਜ਼ੂਮ ਕਰਕੇ।
ਤੇ ਟੌਪ ਮਾਡਲ ਇਹ ਕਿੱਲੀਆਂ ਵਾਲਾ ਦੀਪ। ਜੇ ਕਿਸੇ ਨੇ ਮੰਨ ਕੇ ਰੋਟਾਵੀਟਰ ਬਣਾਉਣਾ, ਕਿੱਲੀਆਂ ਨਿਕਲ ਕੇ ਬਣਦਾ ਸਟੀਲ ਦੀਆਂ ਇਹਦੀਆਂ।
ਅੱਛਾ, ਹਾਂ, ਆਹ ਦਿਖਾ ਦੇ, ਆਹ ਕਿੱਲੀਆਂ ਨੇ ਹਨਾ, ਇਹ ਕਿੱਲੀਆਂ ਨਿਕਲ ਜਾਂਦੀਆਂ ਨੇ, ਰੋਟਾਵੀਟਰ ਬਣ ਜਾਂਦਾ।
ਹਾਂ, ਕਿੱਲੀਆਂ ਨੇ, ਸਟੀਲੀ ਡਿਸਕਾਂ ਨੇ।
ਡਿਸਕਾਂ ਕਿਹੜੀਆਂ? ਅੱਛਾ, ਜਿਹੜੀਆਂ ਪਿਛਲੀਆਂ ਨੇ।
ਪਿਛਲੀਆਂ ਉਸ
ਉਹ ਡਿਸਕਾਂ ਵੀ ਦਿਖਾ ਦੇ ਸੱਜਣਾ ਪਿਛਲੇ ਪਾਸੇ ਦੀ।
ਤੇ ਮੰਨ ਕੇ ਲਾ ਇੰਨਾ ਸਾਫ ਸੁਥਰਾ ਪੀਸ ਪਿਆ, ਰੰਗ ਦੇਖ ਜਮਾ ਲਾਲ ਪਿਆ, ਕਹਣਾ ਚੌਂਕਦਾ ਪਿਆ, ਜਮਾ ਹੀ ਨਵਾਂ ਪਿਆ।
ਹਾਂ, ਜਮਾ ਹੀ ਨਵਾਂ ਪਿਆ ਯਾਰ ਹਨਾ।
ਮੰਨ ਕੇ ਵੀ ਇਹ ਘੱਟੋ ਘੱਟ ਬਾਹਲਾ ਨਹੀਂ, ਮੈਂ ਤੈਨੂੰ ਕਹਿੰਦਾ 20 ਤੋਂ 25 ਕਿੱਲੀ ਚੱਲਿਆ ਹੋਇਆ ਬਸ ਇੰਨਾ ਕੀ।
ਹਾਂ, ਅੱਛਾ, 20-25 ਕਿੱਲੇ।
ਹਾਂ, ਜੇ ਅੱਜ ਲੈਣਾ ਆਪਾਂ ਨੇ, ਮੰਨ ਕੇ ਚੱਲ ਵੀ ਜ਼ਿਮੀਂਦਾਰਾਂ ਦੀ ਸਬਸਿਡੀ ਨਹੀਂ ਨਿਕਲ ਰਹੀ, ਠੀਕ ਆ, ਜੇ ਆਪਾਂ ਲਵਾਂਗੇ 2,60,000 ਰੁਪਏ ਦਾ ਨਵਾਂ, ਆਪਾਂ ਇਹਦਾ ਅੱਜ ਰੇਟ ਜੇ ਮਤਲਬ ਕਿਤੇ ਮਰਜ਼ੀ ਟਰਾਈ ਕਰ ਲੇ ਪਹਿਲਾਂ ਬੰਦਾ, ਆਪਾਂ 1,80,000 ਰੁਪਏ ਦਾ ਦੇ ਦਾਂਗੇ,
ਹਾਂ, ਨਵਾਂ। ਅੱਛਾ, ਹਾਂ, ਠੀਕ ਹੈ। ਮਿੱਤਰੋ, ਚੈਲੰਜ ਰੇਟ ਹੀ ਨਹੀਂ ਹੁੰਦੇ ਨੇ ਜਦੋਂ ਵੀ ਬਾਈ ਕੋਲੇ ਆਏ ਆ। ਜਮਾ ਪਤੰਦਰਾ ਨਵੀਆਂ ਚੀਜ਼ਾਂ ਦੇ ਜਮਾ ਮੰਨ ਕੇ ਚਲੋ ਅੱਧੋ ਅੱਧ ਰੇਟ ਵਾਲੀ ਆ, 260 ਤੇ 180 ਅੱਧ ਰੇਟ ਹੀ ਆ ਗਿਆ ਇੱਕ ਸਾਲ ਦੇ ਵਿੱਚ ਹੀ।
ਜਿੱਥੇ ਮਰਜ਼ੀ ਟਰਾਈ ਕਰ। ਹਾਂ, ਚੱਲੇ ਹੋਏ ਨੇ ਸਿਰਫ 30 ਤੋਂ 35 ਕਿੱਲਾ ਬਸ।
ਇਹਦੇ ਬੰਦੇ ਦਾ ਯਾਰ ਰੇਟ ਬੜੇ ਜਾਇਜ਼ ਹੁੰਦੇ ਨੇ। ਅੱਛਾ, ਉਹ ਤਾਂ ਇਹਨਾਂ ਤੋਂ ਬਲੇਡਾਂ ਤੋਂ ਪਤਾ ਲੱਗਦਾ ਨਾ, ਜਮਾ ਬਲੇਡ ਨਵੇਂ ਪਏ ਨੇ।
ਇਦੋਂ ਬਾਅਦ ਬਲੇਡਾਂ ਦਾ ਜੱਜਮੈਂਟ ਕਰ ਲਿਆ ਕਿ ਵੀ ਰੰਗ ਰੂਪ ਦਾ ਦੇਖ ਲੈ, ਕਿਤੋਂ ਵੈਲਡ ਨਹੀਂ, ਕਿਤੋਂ ਕੁਛ ਵੀ ਟਾਂਕਾ ਨਹੀਂ ਲੱਗਿਆ ਹੋਊਗਾ।
ਮਾੜਾ ਜਿਹਾ ਸਤਨਾਮ ਇਹਦੇ ਆਲੇ ਦੁਆਲੇ ਗੇੜਾ ਮਰਵਾ ਦੇਖੀ, ਆਹ ਦੇਖ।
ਆਲੇ ਦੁਆਲੇ ਬਾਈ ਇਹਨੂੰ ਸਾਰੇ ਨੂੰ ਦਿਖਾ ਦੇ ਕਿ ਰੂਟਰ ਦਾ ਵੀ ਰੰਗ ਰਹਿ ਜਾਂਦਾ ਜੀ, ਰੂਟਰ ਦਾ ਰੰਗ ਵੀ ਮੰਨ ਕੇ ਚੱਲ ਵੀ ਥੱਲੋਂ ਰੂਟਰ ਦਾ ਦਿਖਾ ਦੇ ਬਾਈ ਥੱਲੋਂ,
ਹਾਂ, ਉਹ ਵਿਚਲੇ ਰੂਟਰ ਦਾ ਰੰਗ ਆ ਉਹਦੇ ਸਾਰਾ ਬਲੇਡਾਂ ਦੇ ਉੱਤੇ ਉਵੇਂ ਜੁਕਰ ਨੀਲਾ ਰੰਗ ਉਵੇਂ ਜੁਕਰ ਹੀ ਪਿਆ।
ਆਹ ਲੀਲਾ ਰੰਗ ਮਯੂਕਰੀ ਪਿਆ।
ਬਿਲਕੁਲ ਬਿਲਕੁਲ, ਜਮਾ ਨਵਾਂ।
ਇੰਨੇ ਕੁ ਨਾਲ ਦੀਪ ਨੂੰ ਹੁੰਦਾ ਕੁਛ ਨਹੀਂ 50 ਕਿੱਲਿਆਂ ਨਾਲ ਇਹਨੂੰ।
ਇੱਕ ਆਹ ਮਾਡਲ ਦਿਖਾ ਦੇ, 2023 ਮਾਡਲ ਹੈ, 8 ਫੁੱਟਾ।
ਇੱਕ ਆ ਮਾਡਲ ਦਿਖਾ ਦੇ 2023, 8 ਫੁੱਟਾ। ਹਾਂ, ਬਾਕੀ ਹੋਰ ਟਰਾਈ ਕਰ ਲੈ ਜਿੱਥੇ ਮਰਜ਼ੀ, ਆਪਣੀ ਗਰੰਟੀ ਹੋਊਗੀ।
ਵਾਹ ਜੀ ਵਾਹ,
ਜੇ ਕੋਈ ਆਹ ਰੇਟ ਦੇ ਜੇ ਦੀਪ, ਆਪਣੀ ਗਰੰਟੀ ਹੋ।
ਆਹ ਰੇਟ ਨਹੀਂ ਦੇ ਸਕਦਾ ਬਾਈ, ਤੂੰ ਭਾਲ ਕੇ ਕਿੱਥੋਂ ਲਿਆਉਣਾ ਇਹ?
ਕਾਰਨ ਕੀ ਹੈ ਦੀਪ, ਇਹਦੇ ਵਿੱਚ ਦੋ ਗੱਲਾਂ ਨੇ। ਮੰਨ ਕੇ ਚੱਲ ਉਹਨਾਂ ਨੇ ਤਾਂ ਲੈਣਾ ਵਪਾਰੀਆਂ ਤੋਂ ਮਾਲ, ਅਸੀਂ ਲੈਣਾ ਜ਼ਿਮੀਂਦਾਰਾਂ ਤੋਂ ਸਿੱਧਾ ਤੁਰ ਫਿਰ ਕੇ।
ਹਾਂ, ਤੁਰ ਫਿਰ ਕੇ ਹਨਾ ਪਕਾਈ ਕਰਦੇ।
ਹੁਣ ਤੁਰ ਫਿਰ ਕੇ ਤੇ ਜ਼ਿਮੀਂਦਾਰਾਂ, ਤੈਨੂੰ ਪਤਾ ਸਿੱਧਾ ਮਾਲ ਵਪਾਰੀਆਂ ਤੋਂ ਚੱਕਣਾ, ਉਹਦਾ ਫਰਕ ਤਾਂ ਪਊਗਾ ਹੀ ਗੱਲ ਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਆਪਾਂ ਇਹ ਕਹਿਣਾ ਵੀ ਚੱਲ 5-7 ਹਜ਼ਾਰ ਦਾ, 10,000 ਦਾ ਜ਼ਿਮੀਂਦਾਰ ਦਾ ਫਾਇਦਾ ਹੋਏ। ਦੂਜੇ ਨੰਬਰ ਤੇ ਆਪਣੇ ਕੋਲੇ ਆ ਗਿਆ ਦੀਪ ਲੈਂਡ ਫੋਰਸ ਦਾ ਸੁਪਰ ਸੀਡਰ 22 ਮਾਡਲ।
ਇਹ ਵੀ ਯਾਰ ਜਮਾ ਹੀ ਨਵਾਂ ਪਿਆ ਯਾਰ, ਬਾਹਲੀ ਸੰਭਾਲ ਚ ਲੱਗਦਾ ਹਨਾ ਇਹ।
ਹਾਂ, ਇਹ ਵੀ ਸੰਭਾਲ ਚ ਹੈ, ਪੂਰਾ ਪੰਜਾਬ ਵਾਲਾ ਸੁਪਰ ਸੀਡਰ ਆ, ਕੋਈ ਹਰਿਆਣਾ ਵਾਲਾ ਨਹੀਂ ਹੈਗਾ।
ਅੱਛਾ,
ਇੱਕ ਬੰਦਾ ਕਹਿੰਦਾ ਹਰਿਆਣੇ ਚੱਲਿਆ ਹੋਇਆ, ਕੋਈ ਇਹਦੇ ਬੈਲਟ ਸ਼ੈਲਟ ਨਹੀਂ ਹੈਗਾ ਦੀਪ।
ਹਾਂ
ਇਹਦੇ ਬਲੇਟਾਂ ਦੀ ਗੱਲ ਕਰੀਏ, ਇਹਦੇ ਮੰਨ ਕੇ ਚੱਲੋ ਵੀ 80 ਪੈਸੇ ਬਲੇਟ ਪਏ ਨੇ।
ਹਾਂ, ਅੱਛਾ,
ਹਾਂ, ਇਹਦੀ ਜੇ ਬਲੇਟਾਂ ਦੀ ਗੱਲ ਕਰੀਏ ਆਪਾਂ, 80 ਪੈਸੇ ਬਲੇਟ ਪਏ ਨੇ।
ਠੀਕ ਹੈ।
ਇਹਦੇ ਆਲੇ ਦੁਆਲੇ ਦਿਖਾ ਦੇ ਕਿਤੋਂ ਮੰਨ ਕੇ ਕੱਟ ਵਾਲੀਆਂ ਤਵੀਆਂ ਨੇ ਪਿੱਛੇ ਇਹਦੇ ਬਾਈ, ਕੱਟ ਵਾਲੀਆਂ ਤਵੀਆਂ ਨੇ ਜਿਹੜੀਆਂ ਪਿਛਲੀਆਂ ਨੇ।
ਇਹ ਦਿਖਾ ਬਾਈ ਉਹ ਮੁੰਡਿਆ। ਬਲੇਡ ਬਲੂਡ ਦੇਖ ਨਵੇਂ, ਤਵੀਆਂ ਤੇ ਤਵੀਆਂ ਕਿੰਨੇ ਕਮਰ ਬਾਈ?
ਪਿਛਲੇ ਪਾਸੇ ਦੀ ਉਧਰ ਦੀ ਹੋ ਕੇ ਦਿਖਾ ਦੇ, ਇਹਦੇ ਕੱਟ ਵਾਲੀਆਂ ਤਵੀਆਂ ਦਿਖਾ ਦੇ,
ਇਧਰਲੇ ਪਾਸੇ ਦੀ ਆ। ਹਾਂ, ਇਧਰਲੇ ਪਾਸੇ ਦੀ ਐ ਨੰਗ।
ਆ ਸਾਰਾ ਇਹਨੂੰ ਉੱਪਰੋਂ ਦਿਖਾ ਦੇ ਅਗਲੇ ਨੂੰ ਵੀ ਕਿਵੇਂ ਪਿਆ।
ਹਾਂ, ਆਹ ਕੱਟ ਵਾਲੀਆਂ ਤਵੀਆਂ ਦਿਖਾ।
ਆ ਕੱਟ ਵਾਲੀਆਂ ਤਵੀਆਂ ਦਿਖਾ ਦੇ ਇਹਦੀ, ਆ ਕੱਟ ਵਾਲੀਆਂ ਤਵੀਆਂ ਨੇ।
ਕਿਆ ਬਾਤ ਹੈ ਯਾਰ ਬੱਬੇ, ਇਹ ਵੀ ਜਮਾ ਹੀ ਨਵਾਂ ਪਿਆ ਯਾਰ।
ਇਹ 22 ਮਾਡਲ, ਹਾਂ, ਇਹ ਵੀ ਬਹੁਤ ਘੱਟ ਚੱਲਿਆ ਹੋਇਆ।
ਇੱਥੋਂ ਆ ਯਾਰ ਸਭ ਤੋਂ ਵੱਡੀ ਗੱਲ ਇੱਕ ਚੀਜ਼ ਹੈ ਨਾ, ਕਿਸੇ ਵੀ ਸੁਪਰ ਸੀਡਰ ਦੀ ਪਹੀਏ ਤੋਂ ਪਤਾ ਲੱਗਦਾ ਹਨਾ।
ਹਾਂ, ਵੀ ਕਿੰਨਾ ਬਲ ਪਾਏ ਪਏ ਹੁੰਦੇ ਨੇ ਲੋਕਾਂ ਦਾ, ਨਹੀਂ ਕੁਛ ਕਰਿਆ ਪਿਆ ਹੁੰਦਾ।
ਹਾਂ, ਆਹ ਰੰਗ ਦੇਖ, ਉਵੇਂ ਜੁਕਰੀ ਜੋੜਾਂ ਦੇ ਵਿੱਚ ਉਵੇਂ ਜੁਕਰੀ ਰੰਗ ਪਿਆ
ਆਹ ਰੰਗ ਉਵੇਂ ਉਕਰੀ ਪਿਆ ਉੱਪਰੋਂ ਵੀ, ਬਾਕੀ ਐ ਨਹੀਂ ਦੀਪ, ਟਾਪੇ ਤੋਂ ਦੇਖਾ ਵੀ ਬੰਦਾ ਰੰਗ ਲਾਹੀ ਪਿਆ ਹੁੰਦਾ ਜਾਂ ਵਿੱਚ ਉਰੋਂ ਘੋੜੀਆਂ ਤੋੜੀਆਂ ਪਈਆਂ ਹੁੰਦੀਆਂ ਨੇ ਲੋਕਾਂ ਦੀਆਂ, ਐ ਕੋਈ ਘੋੜੀ ਨਹੀਂ ਟੁੱਟੀ ਹੋਈ।
ਦੇਖ। ਬਿਲਕੁਲ ਬਿਲਕੁਲ। ਆ ਚੱਕ ਕੇ ਦਿਖਾ ਦਈਏ ਮਾੜਾ ਜਿਹਾ, ਚੱਕ ਕੇ ਦਿਖਾਉਣੇ ਇੱਕ ਮਿੰਟ।
ਹਾਂ, ਖੋਲ ਕੇ ਦਿਖਾ ਦੇ।
ਸਤਨਾਮ ਇਧਰਲੇ ਪਾਸੇ ਦੇ ਆਈ ਮਾੜਾ ਜਿਹਾ, ਵਿਚਲੇ ਪਾਸੇ ਟੈਂਕੀ ਦਿਖਾਉਣੇ ਆ। ਨਹੀਂ ਰੇਹ ਨੇ ਗਾਲੀਆਂ ਪਈਆਂ ਹੁੰਦੀਆਂ ਟੈਂਕੀਆਂ।
ਆ
ਆਹ ਟੈਂਕੀ ਦੇਖ ਲਾ, ਰੇਹ ਨੇ ਐ ਭਰੀਆਂ ਕਰੀਆਂ ਪਈਆਂ ਨੇ, ਸਾਫ ਸੁਥਰੀਆਂ ਲਾਲ ਪਈਆਂ ਨੇ ਰੰਗ ਦੀਆਂ,
ਜਮਾਂ ਨਵੀਆਂ ਪਈਆਂ ਨੇ ਬਾਬੇ। ਨਹੀਂ, ਇਹ ਰੇਹ ਗਾਲ ਦਿੰਦਾ ਹੁੰਦਾ ਟੈਂਕੀਆਂ ਨੂੰ।
ਕੋਈ ਐ ਨਹੀਂ ਨਹੀਂ ਰੇਹ ਗਾਲ ਦਾ ਇੰਨਾ ਕਿ ਸੰਭਾਲ ਚ ਮੰਨ ਕੇ ਚੱਲ ਵੀ ਛੇਤੀ ਹਰੇਕ ਤੋਂ ਰਹਿੰਦਾ ਨਹੀਂ ਹੈਗਾ।
ਹਾਂ, ਰਹਿੰਦਾ ਨਹੀਂ ਬਾਈ।
ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਦੀਪ,
ਹਾਂ ਜੀ ਹਾਂ, ਰੇਟ ਲਿਆਓ ਮੇਨ ਤੇ।
ਕਿਉਂ ਮੁੱਦਾ ਮੈਂ ਰੇਟ ਤੇ ਆਉਂਦਾ, ਹਰੇਕ ਬੰਦਾ ਕਹਿੰਦਾ ਯਾਰ ਸਾਨੂੰ ਰੇਟ ਦੱਸੋ ਵੀਡੀਓ 'ਚ।
ਹਾਂ ਬਿਲਕੁਲ ਬਾਈ, ਰੇਟ ਚਾਹੀਦਾ, ਰੇਟ ਤੋਂ ਬਿਨਾਂ ਫਿਰ ਅਗਲਾ ਖੜੂ ਕਿਵੇਂ?
ਹਾਂ, ਅਗਲਾ ਕਹਿੰਦਾ ਯਾਰ ਊਂ ਤਾਂ ਵੀਡੀਓ ਹਰੇਕ ਹੀ ਪਾਉਂਦਾ ਬਈ, ਸਾਨੂੰ ਰੇਟ ਦੱਸੋ।
ਰੇਟ ਫਿਰ ਜਮਾ ਜਾਇਜ਼ ਹੀ ਦੱਸੀ ਹੁਣ।
ਇਹਦਾ 1,63,000 ਰੁਪਏ ਦਾ, ਬਾਕੀ ਕੋਈ ਮੌਕੇ ਤੇ ਆਊਗਾ ਯਾਰ ਕੋਈ ਕਰ ਦੂੰਗਾ ਹਲਕਾ ਫੁਲਕਾ।
ਹਾਂ, ਚੱਕ ਵੀ ਮੁੰਡੇ ਓਏ, ਵੈਸੇ ਤਾਂ ਕਹਿਣ ਦੀ ਲੋੜ ਨਹੀਂ, ਬੰਦੇ ਨੇ ਕਸਰ ਛੱਡੀ ਨਹੀਂ ਕੋਈ, ਫੇਰ ਵੀ ਤੁਹਾਡਾ ਮਾਣ ਤਾਣ ਰੱਖ ਦਿਆਂਗੇ ਯਾਰ।
22 ਮਾਡਲ ਆ, ਜੇ ਕੋਈ ਹੋਇਆ ਫਿਰ ਵੀ ਯਾਰ ਖਰਚਾ ਫਰਚਾ ਕੋਈ ਕਰ ਦਾਂਗੇ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ।
ਠੀਕ ਹੈ, ਠੀਕ ਹੈ।
8.5 ਫੁੱਟ ਇਹ ਨੇ, ਇਹ ਵੀ ਗੱਲ ਹੈਗੀ ਆ।
ਅੱਛਾ ਠੀਕ ਹੈ।
ਜਿਹੜੇ ਬੰਦੇ ਕਹਿੰਦੇ ਨੇ ਯਾਰ ਅਸੀਂ ਵੱਡੇ ਟਰੈਕਟਰ ਤੇ ਲਾਉਣਾ, 8.5 ਫੁੱਟ ਆ ਇਹ
ਸੱਤੀ, ਇਹਦੇ ਵੀ ਮਾੜਾ ਜਿਹਾ ਮਾਡਲ ਤੇ ਨਿਗਾਹ ਮਰਵਾ ਦੇ, ਅਗਲਾ ਕਹਿੰਦਾ ਉਹੀ ਕਹੀ ਜਾਂਦਾ।
ਵੀ ਓਰੀਜਨਲ 2022 ਮਾਡਲ, 8.5 ਫੁੱਟ ਆ।
ਦਿਖਾਤਾ। ਠੀਕ ਹੈ, 22 ਮਾਡਲ ਆ ਬਾਈ ਇਹ ਵੀ।
8.5 ਫੁੱਟ ਆ ਇਹ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਵੀ ਜਮਾ ਨਵਾਂ ਪਿਆ। ਆਹ ਸੀਲਾਂ ਸੂਲਾਂ ਮਾੜਾ ਜਿਹਾ ਇੱਧਰ ਵੀ ਸੱਤੀ ਮਾੜੀ ਜਿਹੀ ਨਿਗਾਹ ਮਰਵਾ ਦੇ। ਆਹ ਸੀਲ ਸੂਲ ਦੇਖ ਲਓ ਤੁਸੀਂ, ਜਮਾ ਐਨ ਸੀਲਡ ਪਈ ਹੈ।
ਸਾਰਾ ਕੋਈ ਗੇਅਰ ਨਹੀਂ ਖੁੱਲਿਆ, ਕਿਤੋਂ ਕੁਛ ਨਹੀਂ ਖੁੱਲਿਆ, ਸਾਰਾ ਜਿੰਨਾ ਹੈਗਾ ਜੈਨੂਅਨ ਆ।
ਤੇ ਆਹ ਵੀਰਵਾਲ ਵਾਲਿਆਂ ਦਾ, ਆਪਣੇ ਚੀਮੇ ਵਾਲਿਆਂ ਦਾ ਹੈ।
ਹਾਂ, ਇਹ ਵੀਰਵਾਲ ਦਾ ਬਣਦਾ ਆਪਣੇ, ਤੈਨੂੰ ਪਤਾ ਹੀ ਹੈ ਇਹਦਾ ਚੀਮੇ।
ਸਹੀ ਹੈ।
ਇਹ 7 ਫੁੱਟਾ ਦੀਪ, ਜੇ ਕਿਸੇ ਛੋਟੇ ਟਰੈਕਟਰ ਵਾਲੇ ਨੇ ਲੈਣਾ,
ਅੱਛਾ, ਛੋਟੇ ਟਰੈਕਟਰ ਮਤਲਬ ਕਿ ਵੀ ਕਿਹੜੇ ਟਰੈਕਟਰ ਚੱਲਦਾ?
ਜੇ ਕਿਸੇ ਨੇ ਕਈ ਵਾਰੀ 50 ਹਾਰਸ ਪਾਵਰ ਦਾ ਟਰੈਕਟਰ ਹੁੰਦਾ, ਅਗਲਾ ਕਹਿੰਦਾ ਆਪਣੇ ਕੋਲ ਤਾਂ ਯਾਰ ਛੋਟਾ ਟਰੈਕਟਰ ਆ, ਆਪਾਂ ਨੂੰ ਤਾਂ ਊਂ ਛੋਟਾ ਟਰੈਕਟਰ ਵਾਸਤੇ ਚਾਹੀਦਾ।
ਹਾਂ ਹਾਂ,
ਇਹਦੇ ਬਲੇਡ ਦੀ ਗੱਲ ਕਰੀਏ, ਇਹਦੇ ਬਲੇਡ ਤਕਰੀਬਨ 80 90 ਪੈਸੇ, 90 ਪੈਸੇ ਵਾਂਗੂ ਬਲੇਡ ਇਹਦੇ ਪਏ ਨੇ, ਨਵੀਂ ਪਏ ਨੇ, ਇਹਦੇ ਵੀ ਕੋਈ ਰੰਗ ਨਹੀਂ ਉਤਰਿਆ ਬਲੇਟਾਂ ਦਾ।
ਸਹੀ ਹੈ। ਨਵੀਂ ਪਏ ਨੇ ਜਮਾ। ਇਹਦਾ ਵੀ ਥੱਲੋਂ ਵੀ ਉਹਦੇ ਜਿਹੜਾ ਕ੍ਰਾਸ ਜਾਂ ਰੂਟਰ ਤੇ ਹਨਾ।
ਹਾਂ, ਰੂਟਰ ਦਾ ਰੰਗ ਇਹਦਾ ਹੀ ਫੁੱਲ ਹੀ ਪਿਆ, ਮੰਨ ਕੇ ਚੱਲ ਵੀ ਕੋਈ ਰੂਟਰ ਦਾ ਰੰਗ ਨਹੀਂ ਵਾਲਾ, ਕੋਈ ਇਹਦੇ ਬੈਲਟ ਨਹੀਂ, ਕੋਈ ਸ਼ੈਲਟ ਨਹੀਂ, ਉੱਤੋਂ ਦਿਖਾ ਦੇ, ਕੋਈ ਰੰਗ ਨਹੀਂ ਲਿਆ ਹੋਇਆ।
ਆਹ ਦਿਖਾ ਮਾੜਾ ਜਿਹਾ,
ਆਲੇ ਦੁਆਲੇ ਹੋ ਕੇ ਬਈ ਗੇੜਾ ਦੇ ਬਾਦੇ ਸਾਰੇ ਦੇ, ਕੱਲ ਨੂੰ ਵਾਲਾ ਐ ਨਾ ਕਹੇ ਦੂਰੋਂ ਆਵੇ ਵਾਲਾ ਬੰਦਾ ਵੀਡੀਓ 'ਚ।
ਇਧਰਲੇ ਪਾਸੇ ਵੀ ਆ ਜਾ। ਮਾਡਲ ਵੀ ਦਿਖਾ ਦੀ, ਆਹ 22 ਮਾਡਲ ਹੈ ਇਹ ਬਾਈ। ਚੀਮੇ ਮੰਡੀ ਵੀਰਵਾਲ ਵਾਲਿਆਂ ਦਾ ਸੁਪਰ ਸੀਡਰ ਹੈ। ਕਿੰਨਾ ਫੁੱਟਾ ਇਹ?
7 ਫੁੱਟਾ 12 ਪੋਰਾਂ 'ਚ,
7 ਫੁੱਟਾ, 12 ਪੋਰਾਂ ਚ। ਪਿਛਲੇ ਪਾਸਿਓਂ ਤਵੀਆਂ ਦਿਖਾ ਦੇ।
ਆਮ 11 ਪੋਰਾਂ 'ਚ ਹੀ ਆਉਂਦੇ ਨੇ ਜ਼ਿਆਦੇ। ਊਂ ਇਹਨੂੰ ਅਸੀਂ ਅਸਲ ਜੇ ਵਪਾਰੀ 'ਚ ਕਹੀਏ 7.5 ਕਹਿ ਦਿੰਦੇ ਊਂ ਤਾਂ ਅਸੀਂ ਇਹਨੂੰ ਆਪਾਂ, ਪਰ ਉਹ ਕਹਿਣਾ ਨਹੀਂ ਵੀ 7 ਪੂਰਾ 7 ਹੀ ਕਹਿ ਕੇ ਦੇਵਾਂਗੇ।
ਕਿਆ ਬਾਤ ਹੈ। ਅੱਛਾ, 7 ਆ ਹਨਾ।
ਹਾਂ, ਊਂ ਇਹਨੂੰ
ਉਹ ਫਿਰ ਵਪਾਰੀ ਆਹ ਚੀਜ਼ਾਂ ਵਿੱਚ ਜੋੜ ਲੈਂਦੇ ਨੇ ਵੀ ਇਧਰੋਂ 3 ਇੰਚ ਆਹ ਜੁੜ ਗਿਆ, 3 2 2.5 ਇੰਚ ਉਹ ਜੁੜ ਗਿਆ, ਵੀ 7.5 ਕਹਿ ਦਿੰਦੇ ਨੇ।
ਹਾਂ ਵੀ ਸਾਡੇ ਊਂ ਵਾਲਾ ਕਹਿੰਦਾ 7.5 ਹੋ ਗਿਆ। ਹਾਂ, ਇਹ 22 ਮਾਡਲ ਆ ਦੀਪ।
ਸਹੀ ਗੱਲ ਆ।
ਜੇ ਇਹਦੇ ਰੇਟ ਦੀ ਗੱਲ ਕਰੀਏ, ਇਹਦੇ ਮੁੱਦੇ ਤੇ ਆਈਏ ਆਪਾਂ, ਰੇਟ ਇਹਦਾ ਇੱਕੋ ਹੀ ਗੱਲ ਜੇ ਕਹਿ ਦਾਂ ਤੈਨੂੰ ਮੈਂ, 1,38,000 ਰੁਪਇਆ
ਅੱਛਾ। ਹਾਂ, ਉਹ ਯਾਰ ਇਹ ਤਾਂ ਜਮੀ ਤਵੀਆਂ ਦੇ ਰੇਟ 'ਚ ਹੀ ਦੇਤਾ ਯਾਰ, ਕੱਲੀਆਂ ਤਵੀਆਂ ਦੇ, ਸਿੰਪਲ ਤਵੀਆਂ ਦੇ।
ਇਹਦਾ ਰੇਟ। 22 ਮਾਡਲ 1,38,000 ਰੁਪਏ ਦਾ ਦੇ ਦਾਂਗੇ। ਬਾਕੀ ਕੋਈ ਆਊਗਾ ਉਹ ਜਿਹਾ ਦੇਖ ਮਾਨ ਤਾਨ ਤਾਂ ਰੱਖਣੀ ਪੈਂਦੀ।
ਇਹ ਤਾਂ ਸੱਤੀ ਜਮੀ ਨਵਾਂ ਪਿਆ, ਸਟਿੱਕਰ ਸਟੁੱਕਰ ਇੱਕ ਵੀ ਨਹੀਂ ਲਿਖਿਆ। ਦਿਖਾ ਸਟਿੱਕਰ, ਆਹ ਸਟਿੱਕਰ, ਸਾਰੇ ਆਹ ਸਟਿੱਕਰ ਦੇਖੀ ਮਾੜਾ ਜਿਹਾ, ਇੱਕ ਵੀ ਸਟਿੱਕਰ ਨਹੀਂ, ਕਿਸੇ ਦੀ ਨੁੱਕਰ ਤਾਂ ਲਹੀ ਹੋਵੇ ਸਟਿੱਕਰ ਦੀ।
ਇਹਦਾ ਚੱਲੀ ਨਹੀਂ ਹੋਇਆ, ਬਹੁਤ ਘੱਟ ਚੱਲਿਆ ਹੋਇਆ ਇਹਦਾ ਟਰੈਕਟਰ, ਵੱਡਾ ਵੱਡਾ
ਸਟਿੱਕਰ ਵੀ ਜਮੀ ਨਵੇਂ ਪਏ ਨੇ। ਇੱਧਰ ਦੇਖੀ, ਮੇਨਟੇਨ ਆਇਲ ਲੈਵਲ ਵਾਲਾ, ਸਾਰੇ ਸਟਿੱਕਰ ਇਹਦੇ ਨਾਲ ਦੇ ਪਏ ਨੇ। ਖਾਦ ਵਾਲਾ, ਬੀਜ ਵਾਲਾ ਦਿਖਾਈ ਮਾੜਾ ਜਿਹਾ ਇੱਧਰੋਂ।
ਸਾਰਾ ਕੁਛ ਐ ਪਿਆ ਦੀਪ, ਕੋਈ ਉਹ ਨਹੀਂ ਟੈਂਕੀ ਟੂੰਕੀ ਵਿੱਚੋਂ।
ਇਹਦਾ ਯਾਰ ਸਟਿੱਕਰ ਵੀ ਨਹੀਂ ਲਿਆ ਕੋਈ।
ਆਹ ਟਈਏ ਦਾ ਰੰਗ ਦੇਖ ਲੈ, ਕੋਈ ਟਈਏ 'ਚ ਬਲ ਵਿੰਗ ਨਹੀਂ ਹੈਗਾ।
ਇਹ ਜਮਾ ਹੀ ਨਵਾਂ ਬਾਬੇ ਓਏ, ਇਹ ਸਾਰਿਆਂ ਨਾਲੋਂ ਨਵਾਂ ਹਨਾ।
ਹਾਂ, ਇਹ ਕੋਈ ਐ ਨਹੀਂ ਹੈਗਾ ਦੀਪ।
ਵੀ ਆਪਣਾ ਊਂ ਕਿਰਾਏ ਵਾਲੇ ਚੱਲੇ ਹੋਏ ਨੇ, ਆਪਣੇ ਸਾਰੇ ਇਹ ਜ਼ਿਮੀਂਦਾਰਾਂ ਤੋਂ ਲਿਆਂਦੇ ਨੇ, ਪੰਜਾਬ ਵਾਲਾ, ਇਹ ਵੀ ਗੱਲ ਆ, ਕੋਈ ਹਰਿਆਣੇ ਵਾਲਾ ਨਹੀਂ ਹੈਗਾ, ਕਿਸੇ ਦੇ ਨਹੀਂ ਆ।
ਹਾਂ, ਠੀਕ ਹੈ। ਆਹ ਪੱਟਿਆ ਪਿਆ ਹੁੰਦਾ, ਕਿਸੇ ਦੇ ਨਹੀਂ ਹੁੰਦਾ ਹਰੇ ਟਾਈ ਵਾਲਾ।
ਇਹਦਾ ਨੰਬਰ ਪਲੇਟ ਆ ਇਹਦੀ 22 ਮਾਡਲ ਦਾ ਵੀ, ਓਰੀਜਨਲ 22 ਮਾਡਲ ਆ।
ਇਹ ਖੜਾ ਸਰ।
ਉਦੋਂ ਬਾਅਦ ਆ ਗਿਆ ਦੀਪ ਆਪਣੇ ਕੋਲੇ ਰੂਟਾਵੀਟਰ 8 ਫੁੱਟਾ KS ਕੰਪਨੀ ਦਾ।
ਠੀਕ ਹੈ, ਕਿਆ ਬਾਤ ਹੈ। KS ਵਾਲਿਆਂ ਦਾ।
ਹਾਂ, ਇਹ KS company ਦਾ 8 ਫੁੱਟਾ ਰੂਟਾਵੀਟਰ ਆ।
ਓਕੇ,
ਇਹਦੇ ਹੁਣ ਜੇ ਬਲੇਟਾਂ ਦੀ ਮੰਨ ਚੱਲੀਏ, ਬਲੇਡ ਖਤਮ ਨੇ, ਖਤਮ ਕਹਿ ਕੇ ਦੇਵਾਂਗੇ।
ਖਤਮ। ਅੱਛਾ, ਓਕੇ।
ਜੇ ਕਿਸੇ ਨੇ ਨਵੇਂ ਬਲੇਡ ਪਾਉਣੇ ਨੇ ਤਾਂ ਮੰਨ ਕੇ ਚੱਲ ਵੀ ਆਪਾਂ 6000 ਰੁਪਇਆ ਫਾਲਤੂ ਲਵਾਂਗੇ।
ਠੀਕ ਹੈ।
ਜੇ ਵਾਲਾ ਰੇਟ ਤੋਂ ਬਿਨਾ, ਜਿਹੜਾ ਆਪਣਾ ਰੇਟ ਹੋਊਗਾ ਉਹ ਤੋਂ ਬਿਨਾ 6000 ਰੁਪਇਆ ਲਵਾਂਗੇ।
ਓਕੇ,
ਜਦੋਂ ਆਪਣਾ ਸੌਦਾ ਕਿਸੇ ਨਾਲ ਹੁੰਦਾ ਜਾਂ ਅਗਲਾ ਕਹੇ ਯਾਰ ਸਾਨੂੰ ਬਲੇਡ ਪਾ ਕੇ ਦੇ ਦੇ ਨਵੇਂ, 6000, ਹਾਂ ਵੀ ਜਾ ਕੇ ਬਾਹੁਣਾ ਤਾਂ ਉਹਦਾ 6000 ਰੁਪਇਆ ਐਕਸਟਰਾ ਲਵਾਂਗੇ ਆਪਾਂ ਬਲੇਟਾਂ ਦਾ।
ਠੀਕ ਹੈ। ਮਤਲਬ ਤਿਆਰ ਕਰਕੇ ਦੇ ਦਾਂਗੇ ਜਮਾ ਅਗਲੇ ਨੂੰ ਵੀ ਵਾਹਣ ਵਾਹੁਣਾ ਹੀ ਹੈ ਜਾ ਕੇ। ਠੀਕ ਹੈ।
ਵੀ ਐਂ ਨਹੀਂ ਕਹਿੰਦੇ 10 ਲਵਾਂਗੇ ਲੋਕ, ਬੜਾ 60 ਬਲੇਟਾਂ ਵਾਲਾ ਇਹ।
ਹਾਂ, ਅੱਛਾ,
ਹਾਂ, ਵਿੱਚ ਮੁੱਦਾ ਬਣਾ ਲੈਂਦੇ ਨੇ ਯਾਰ 10,000 ਦੇ ਬਲੇਟ ਨੇ, ਆਪਣੇ ਵਾਸਤੇ ਨਹੀਂ 10,000 ਦੇ, ਆਪਾਂ ਤਾਂ ਜਿਹੜੀ ਮਰਜ਼ੀ ਕੰਪਨੀ ਦੇ ਕਹੇ ਤੈਨੂੰ ਆਪਾਂ 6000 ਦੀ ਪਾਵਾਂਗੇ ਇਹਦੇ, ਜਿਹੜੀ ਮਰਜ਼ੀ ਕੰਪਨੀ ਦੇ ਕਹਿ ਕੇ ਪਵਾ ਲਏ ਆਪਾਂ ਤੋਂ।
ਹਾਂ, ਠੀਕ ਹੈ। 6000 ਰੁਪਏ ਦੇ ਬਲੇਡ ਪਾ ਕੇ ਦੇਵਾਂਗੇ ਆਪਾਂ।
ਹਾਂ, ਆਪਾਂ 6000 ਦੇ ਪਾਵਾਂਗੇ, ਆਪਣੇ ਆਉਣ 8000 ਦੇ, ਆਪਣੇ ਆਉਣ 10,000 ਦੇ।
ਕਿੰਨੇ ਹੀ ਆ ਜਾਣੇ ਯਾਰ, ਆਪਣੇ ਗੱਲ ਹੀ ਮੁੱਕਦੀ ਹੈ, ਜੱਟਾਂ ਵਾਲੀ ਗੱਲ ਆਪਣੀ ਤਾਂ।
ਹਾਂ, ਇਹ ਮਾਡਲ 21 ਆ, ਦਿਖਾ ਦੇ ਵੀਰੇ ਉਰੇ ਆ ਕੇ।
ਮਾੜਾ ਜਿਹਾ ਦਿਖਾਈ ਕਰਾਂ, ਆਹ ਮਾਡਲ ਦਿਖਾ ਸੱਜਣਾ।
ਇਹ ਵੀ ਕਿਤੋਂ ਕੋਈ ਬੈਲਟ ਨਹੀਂ, ਰੰਗ ਸਾਰਾ ਜੈਨ ਹੋਣਾ।
ਆਹ ਸੀਗਾ 2021 ਮਾਡਲ ਆਹ ਸੀਗਾ ਮਿੱਤਰੋ।
ਇਹਦਾ ਆਲਾ ਦੁਆਲਾ ਦਿਖਾ ਦੇ ਸਾਰਾ, ਕੋਈ ਕਿਤੋਂ ਆਇਆ ਦਿਖਾ ਦੇ, ਕੋਈ ਕਿਤੋਂ ਬਾਲ ਬੋਲ ਨਹੀਂ ਫੱਟੇ ਚ।
ਭੀਮ ਰੋਟਾਵੀਟਰ, ਇਹ ਵੀ ਪੂਰਾ ਸੋਹਣਾ ਪਿਆ। ਇਹਦੇ ਵੀ ਸਾਰੇ ਸਟਿੱਕਰ ਉਹ ਮਜੂਕਰੀ ਨਾਲ ਦੇ ਪਏ ਨੇ, ਜਿਵੇਂ ਕੰਪਨੀ ਦੇ ਆਉਂਦੇ ਹੁੰਦੇ ਨੇ।
ਤਵੀਆਂ ਦੋਏ ਨਾਲ ਨੇ।
ਅੱਛਾ,
ਹਾਂ, ਤਵੀਆਂ ਆਪਣੀਆਂ ਲਾ ਕੇ ਧਰੀਆਂ ਪਈਆਂ ਨੇ, ਕਈ ਵਾਰੀ ਬੰਦਾ ਕਹਿ ਦਿੰਦਾ ਕਹਿੰਦਾ ਤਵੀਆਂ ਤਵੀਆਂ ਤੁਵੀਆਂ ਕੋਈ ਨਾਲ ਨੇ, ਸਾਰਾ ਕੁਛ ਆ, ਕੋਈ ਫੱਟੇ 'ਚ ਪਿੱਛੇ ਬਲ ਨਹੀਂ ਇਹਦੇ ਕਿਤੇ ਵੀ, ਕੋਈ ਇਹਦੇ ਕੋਈ ਵੈਲਡ ਨਹੀਂ ਹੈਗਾ।
ਹਾਂ, ਠੀਕ ਹੈ, ਠੀਕ ਹੈ। ਇਹ
ਜਿੱਥੇ ਦੀਪ ਮਾੜਾ ਮੋਟਾ ਰੰਗ ਉਤਰਿਆ, ਆਹ ਰੰਗ ਉਤਰਿਆ, ਵੀਡੀਓ ਦਿਖਾ ਦੀ ਅਗਲ ਨੂੰ।
ਹਾਂ ਹਾਂ
ਕਈ ਵਾਰੀ ਬੰਦਾ ਦੂਰੋਂ ਚੱਲ ਕੇ ਆਵੇ, ਅਗਲਾ ਕਹੇ ਯਾਰ ਵੀ ਯਾਰ ਤੁਸੀਂ ਚੀਜ਼ ਨਹੀਂ ਦਿਖਾਈ ਸਾਨੂੰ,
ਹਾਂ, ਸਾਰੀ ਦਿਖਾ ਦੇ। ਹਾਂ, ਆ ਵੀ ਇੱਥੋਂ ਭਾਈ ਆਹ ਕੱਲੇ ਤੋਂ ਤੇਲ ਵਾਲੇ ਟਾਪੇ ਤੋਂ ਰੰਗ ਲਿਆ ਹੋਇਆ।
ਵੀ ਇੰਨੇ ਕੁ ਚੀਜ਼ ਤੋਂ ਰੰਗ ਲਿਆ ਹੋਇਆ, ਹੋਰ ਕਿਤੋਂ ਰੰਗ ਨਹੀਂ ਲਿਆ ਹੋਇਆ।
ਹਾਂ
ਜੇ ਇਹਦੇ ਮੰਨ ਕੇ ਚੱਲ ਵੀ ਉਹੀ ਮੁੱਦੇ ਤੇ ਆਈਏ ਫੇਰ ਰੇਟ ਵਾਲੇ ਤੇ,
ਹਾਂ, ਰੇਟ ਵਾਲੇ ਦੀ ਲਿਆ ਬਸ, ਗੱਲ ਤਾਂ ਉੱਥੇ ਹੀ ਆ ਕੇ ਖੜੂ।
ਇਹਦਾ ਜੇ ਨਵੇਂ ਦੇ ਰੇਟ ਦੀ ਗੱਲ ਕਰਦਾ ਤਾਂ 1.5 ਲੱਖ ਰੁਪਏ ਦਾ,
ਹਾਂ, ਨਵਾਂ ਡੇਢ ਦਾ ਫਿਰ ਲਿਆ, ਅੱਧ ਮੁੱਲ ਚ ਲਿਆ ਮੋੜ ਕੇ ਫਿਰ।
ਨਵਾਂ 1.5 ਲੱਖ ਦਾ। ਇਹਨੂੰ ਆਪਾਂ ਤੈਨੂੰ ਇਹਨੂੰ ਆਈ ਹਾਂ ਨਾ ਚ 95,000 ਰੁਪਏ ਦੇ ਦਾਂਗੇ, ਬਾਕੀ ਮੌਕੇ ਤੇ ਕਰ ਦਾਂਗੇ।
ਅੱਛਾ, ਬਲੇਡ ਪਾ ਕੇ।
ਬਲੇਡ ਪਾ ਕੇ 95 ਦਾ ਲਾਈਏ ਚੱਲ, ਜੇ ਤਾਂ ਕਹਿਤਾ ਵੀ 95 ਦੇ ਦਾਂਗੇ।
ਚੱਲ ਬਈ ਮਿੱਤਰੋ, ਬਲੇਡ ਪਾ ਕੇ। ਹੁਣ ਮੈਂ ਇੱਥੋਂ ਤੱਕ ਕਿਹਾ ਗਿਆ ਬਲੇਡ ਪਾ ਕੇ, ਬਲੇਡ ਪਾ ਕੇ 95,000 ਰੁਪਏ ਦੇ ਦੇ। ਕੈ ਫੁੱਟਾ ਇਹ?
ਇਹ 8 ਫੁੱਟਾ, ਜੇ ਬਿਨਾਂ ਬਲੇਟਾਂ ਤੋਂ ਲਿਆਣਾ ਹਾਂ ਨਾ ਤਾਂ 90,000 ਤੋਂ ਬਸ ਕੋਈ ਮਾਣ ਤਾਣ ਨਹੀਂ ਹੁੰਦਾ, ਬਸ 100 ਰੁਪਿਆ ਮਾਣਾ, ਸਿੱਧੀ ਹਿਸਾਬ ਆ,
8 ਫੁੱਟਾ। ਹਾਂ ਹਾਂ, ਚੱਕ ਵੀ ਮਿੱਤਰੋ, ਜਮਾ ਨਵਾਂ ਹੈ ਮਿੱਤਰੋ। ਆਹ ਤਾਂ ਤਵੀਆਂ ਵਾਲਾ ਰੇਟ ਜੀ ਹੈ ਇਹਦਾ ਵੀ, ਤੇ ਉਹ ਵੀਰਬੱਲ ਵਾਲੇ ਦਾ ਵੀ ਰੇਟ, ਦੋ ਬੜੇ ਜਾਇਜ਼ ਰੇਟ ਵਾਲੇ ਨੇ।
ਬਸ ਲਾਸਟ ਹੀ ਆ।
ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਬਾਈ ਨੇ ਦੱਸਿਆ 260 60 ਦੇ ਨੇ, ਉਹ ਸੁਪਰ ਸੀਡਰ ਲੈਂਡ ਫੋਰਸ ਦਾ ਹੋ ਗਿਆ ਤੇ ਉਹ ਗੁਰਬਾਜ ਵਾਲਾ ਹੋ ਗਿਆ, ਦੋਨੇ ਉਹ ਵੀ ਅੱਧ ਰੇਟ ਹੀ ਦੇਤੇ।
ਹਾਂ, ਬਾਕੀ ਜੇ ਦੀਪ ਕੋਈ ਕਿਸੇ ਨੇ ਸੰਦ ਵੇਚਣਾ ਜਾਂ ਕੋਈ ਸੁਪਰ ਸੀਡਰ ਵੇਚਣਾ ਤਾਂ ਵੀ ਆਪਣੇ ਨਾਲ ਸੰਪਰਕ ਕਰੇ, ਦੇਖ ਫੋਟੋਆਂ ਪਾ ਦੇ ਆਪਾਂ ਨੂੰ, ਠੀਕ ਆ, ਫੋਟੋਆਂ ਪਾ ਕੇ ਆਪਾਂ ਨੂੰ ਅਗਲਾ ਦੱਸ ਦੇ।
ਹਾਂ,
ਜੇ ਕਿਸੇ ਨੇ ਕਟਾਉਣਾ ਨਾਲ ਆਪਾਂ ਨੂੰ ਕੋਈ ਰੂਟਾਵੀਟਰ ਜਾਂ ਕੋਈ ਹੋਰ ਕਟਾਉਣਾ ਜਾਂ ਕੁਝ ਵੀ ਲੈਣਾ ਆਪਾਂ ਤੋਂ ਲੈ ਸਕਦਾ, ਕੋਈ ਪੁਰਾਣਾ ਲੈ ਲੇ ਚਾਹੇ ਕੋਈ ਨਵਾਂ ਲੈ ਲੇ, ਚਾਹੇ ਕਿਸੇ।
ਠੀਕ ਹੈ, ਠੀਕ ਹੈ। ਜਿਵੇਂ ਆ ਹੁਣ ਮੂਹਰੇ ਸੀਜ਼ਨ ਆਉਂਦਾ ਹੈ, ਤੂੜੀ ਵਾਲੀਆਂ ਟਰਾਲੀਆਂ ਦੀ ਬਹੁਤ ਲੋਕ ਡਿਮਾਂਡ ਕਰਦੇ ਨੇ, ਉਹ ਵੀ ਮਿਲ ਜਾਂਦੇ ਨੇ?
ਤੂੜੀ ਵਾਲੀਆਂ ਟਰਾਲੀਆਂ ਵੀ ਦਵਾਂਗੇ, ਲਿਆ ਕੇ ਦਵਾਂਗੇ, ਜੇ ਮੰਗ ਕਰੂਗਾ ਅਗਲਾ ਦਵਾਂਗੇ।
ਅੱਛਾ ਅੱਛਾ, ਠੀਕ ਹੈ।
ਮਸ਼ੀਨਾਂ ਦਾ ਮੰਨ ਆਪਣੇ ਕੋਲ ਤੈਨੂੰ ਪਤਾ ਹੀ ਆ, ਮਸ਼ੀਨਾਂ ਦਾ ਇੱਧਰ ਮਾੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇ ਇੱਕ ਵਾਰ, ਇੱਕ ਵਾਰ ਕੈਮਰਾ ਹੀ ਦਿਖਾ ਦੇ ਬਈ ਯਾਰ, ਐ
ਮਸ਼ੀਨਾਂ ਤਾਂ ਹੈਗੀਆਂ ਹੀ ਹੈਗੀਆਂ ਨੇ, ਮਸ਼ੀਨਾਂ ਤਾਂ ਆਪਣੇ ਕੋਲ। ਮਾੜਾ ਜਿਹਾ ਦਿਖਾਈ, ਮਾੜਾ ਜਿਹਾ ਇੱਕ ਵਾਰੀ ਕੈਮਰਾ ਮਾਰ ਦੇ ਇਧਰ। ਮਸ਼ੀਨਾਂ ਬਥੇਰੀਆਂ ਖੜੀਆਂ ਨੇ ਮਿੱਤਰੋ, ਟਰਾਲੀਆਂ ਟਰੂਲੀਆਂ, ਮਸ਼ੀਨਾਂ ਮਸ਼ੂਲਾਂ, ਜੂਲੀ ਜਾਲੀ ਜੂਲੀ ਲੱਗੀ ਹੋਈ, ਸਾਰਾ ਕੁਝ ਓਕੇ ਰਿਪੋਰਟ ਮਿਲੂ ਤੁਹਾਨੂੰ।
ਸਾਰਾ ਕੁਝ ਦੇ ਦਾਂਗੇ, ਕੋਈ ਗੱਲ ਨਹੀਂ। ਤੇ ਬਾਕੀ ਨੰਬਰ ਦੀ ਗੱਲ ਕਰੀਏ, ਲੋਕੇਸ਼ਨ
ਇੱਕ ਹਾਂ, ਉਹ ਦੱਸ, ਮੈਂ ਤੈਨੂੰ ਉਸੇ ਗੱਲ ਤੇ ਆਉਂਦਾ ਸੀ। ਇੱਕ ਤਾਂ ਨੰਬਰ ਦੱਸ ਦੇ।
ਆਪਣਾ ਨੇੜੇ ਆਪਣਾ ਚੀਮਾ ਮੰਡੀ ਦੇ ਪਿੰਡ ਆ ਹੀਰੋਂ ਕਲਾਂ।
ਠੀਕ ਹੈ,
ਇਧਰੋਂ ਜੇ ਭੀਖੀ ਕਣੀ ਆਉਂਦਾ ਬੰਦਾ ਤਾਂ ਵੀ ਹੀਰੋਂ ਕਲਾਂ, ਜੇ ਟੈਫੀ ਬੋਰਡ ਲੱਗਿਆ ਹੋਇਆ।
ਬਿਲਕੁਲ। ਟੈਪੀ ਬੋਰਡ ਲੱਗਿਆ ਹੋਇਆ ਮਿੱਤਰੋ ਗੁਰਦੁਆਰੇ ਕੋਲੇ ਹੀਰੋ ਕਲਾਂ ਦਾ।
ਸੰਗਰੂਰ ਤੋਂ ਆਪਣਾ 30 ਕਿਲੋਮੀਟਰ ਪਿੰਡ ਆ, ਮਾਨਸਾ ਤੋਂ ਵੀ 30 ਕਿਲੋਮੀਟਰ, ਬਰਨਾਲਾ ਵੀ 30 35 ਕਿਲੋ,
ਬਰਨਾਲੇ ਵੀ 30 ਸੈਂਟਰ 'ਚ ਹੈ, ਤਿੰਨ ਜ਼ਿਲ੍ਹਿਆਂ ਦੇ ਪਿੰਡ, VIP ਪਿੰਡ ਆ ਸਾਡਾ ਹੀਰੋ ਕਲਾਂ।
ਤਿੰਨ ਜ਼ਿਲ੍ਹਿਆਂ ਦੇ ਸੈਂਟਰ 'ਚ ਆ। ਜੇ ਨੰਬਰ ਦੀ ਗੱਲ ਕਰੀਏ ਆਪਣਾ 88378 94397।
ਠੀਕ ਹੈ।
ਦੂਸਰਾ ਨੰਬਰ ਹੈਗਾ ਜੀ 98159 01761।
ਠੀਕ ਹੈ। ਇੱਕ ਵਾਰੀ ਨੰਬਰ ਦੁਬਾਰੇ ਰਿਪੀਟ ਕਰ ਦਿਓ ਮਿੱਤਰੋ, ਕਈ ਵਾਰੀ ਨਹੀਂ ਸਮਝ ਲੱਗਦੀ, ਸੁਣੋ।
88378 ਜੀ, 94397 ਜੀ।
ਹੂੰ ਹੂੰ
ਦੂਸਰਾ ਨੰਬਰ ਹੈਗਾ ਜੀ 98159 01761 ਜੀ। ਬਾਕੀ ਆਪਣਾ ਫੇਸਬੁੱਕ ਤੈਨੂੰ ਪਤਾ ਹੀ ਆ ਬਣਿਆ ਹੋਇਆ, ਜੱਸ ਘੁਮਾਣ ਦੇ ਨਾਂ ਤੇ ਪੇਜ ਬਣਿਆ ਹੋਇਆ।
ਠੀਕ ਹੈ। ਫੇਸਬੁੱਕ ਜਸ ਘੁਮਾਣ ਦੇ ਨਾਂ ਤੇ ਬਾਈ ਦਾ ਬਣਿਆ ਹੋਇਆ। ਫੇਸਬੁੱਕ ਤੇ ਤੁਸੀਂ ਘੁਮਾਣ ਫਾਰਮ ਹਾਊਸ ਦੇ ਨਾਂ ਤੇ ਵੀ ਤੁਸੀਂ ਸਰਚ ਕਰ ਸਕਦੇ ਹੋ, ਜਸ ਘੁਮਾਣ ਲਿਖਿਆ ਵੀ ਆਊਗਾ। ਉਹ ਆਈਡੀ ਤੁਸੀਂ ਨੇ ਉਹ ਪੇਜ ਨੂੰ ਫੋਲੋ ਕਰਕੇ ਰੱਖਣਾ। ਬਾਕੀ ਬਾਈ ਦਾ ਜਿਹੜਾ ਤੁਸੀਂ WhatsApp ਤੇ ਮੈਸੇਜ ਕਰੋਗੇ, ਤੁਹਾਨੂੰ ਨਾਲ ਦੀ ਨਾਲ ਲੋਕੇਸ਼ਨ ਵਗੈਰਾ ਸਾਰਾ ਕੁਝ ਆ ਜਾਊਗਾ, ਨਾਲ ਦੀ ਨਾਲ ਤੁਹਾਨੂੰ ਫੋਟੋਆਂ ਆ ਜਾਣਗੀਆਂ। ਕੁਝ ਵੀ ਇਨਕੁਆਇਰੀ ਚਾਹੀਦੀ ਹੈ, ਬਾਈ ਦੇ ਦੋਵੇਂ ਨੰਬਰ ਤੁਹਾਨੂੰ ਦਿੱਤੇ ਹੋਏ ਨੇ, ਦੋਨਾਂ ਨੰਬਰਾਂ ਤੇ ਜਦੋਂ ਮਰਜ਼ੀ ਸਵੇਰੇ 8 ਤੋਂ ਲੈ ਕੇ ਸ਼ਾਮ 8 ਤੱਕ ਕਾਲ ਕਰ ਸਕਦੇ ਹੋ।
ਬਾਕੀ ਆਪਣੇ ਕੋਲ ਇਹ ਨਹੀਂ ਹੈਗਾ ਵੀ ਅੱਜ ਇਹੀ ਸੁਪਰ ਸੀਡਰ ਨੇ, ਕੱਲ ਨੂੰ ਹੋਰ ਵੀ ਆਉਣਗੇ।
ਬਿਲਕੁਲ, ਇਹ ਤਾਂ ਹੈ।
ਇਹ ਨਹੀਂ ਹੈਗਾ ਬੰਦਾ ਇਹ ਨਾ ਸੋਚੇ ਵੀ ਹਾਂ ਯਾਰ ਆਪਣੇ ਕੋਲ ਪੰਜ ਹੀ ਨੇ, ਮੰਨ ਆਉਂਦੇ ਜਾਂਦੇ ਰਹਿੰਦੇ ਨੇ।
ਹਾਂ ਜੀ, ਬਿਲਕੁਲ
ਇਹ ਨਹੀਂ ਹੈਗਾ ਵੀ ਅੱਜ ਆਪਣੇ ਕੋਲ ਇਹ ਨੇ, ਅੱਜ ਇਹ ਨੇ, ਕੱਲ ਨੂੰ ਹੋਰ ਨੇ।
ਬਿਲਕੁਲ ਬਿਲਕੁਲ।
ਬੰਦਾ ਜੇ ਵੀ
ਇੱਕ ਘੁਮਾਣ ਬਾਈ ਸੱਚ ਇੱਕ ਸਵਾਲ ਰਹਿ ਗਿਆ ਯਾਰ ਵਿੱਚ, ਪਹਿਲਾਂ ਵਾਲੇ ਵੀਡੀਓ ਦੇ ਵਿੱਚ ਲੋਕ ਕਮੈਂਟ ਕਰਦੇ ਸੀ ਵੀ ਰਿਪੇਅਰ ਵਾਲਾ ਸਮਾਨ ਮਿਲ ਜਾਂਦਾ। ਜਿਵੇਂ ਆਪਾਂ ਤਾਂ ਬਲੇਡਾਂ ਦੀ ਤਾਂ ਗੱਲ ਆਪਾਂ ਨੇ ਕਰ ਹੀ ਦਿੱਤੀ ਸੀ ਵੀ ਬਲੇਡ ਤਾਂ ਸਾਡੇ ਕੋਲੋਂ ਮਿਲਦੀ ਹੀ ਮਿਲਦੀ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ,
ਵੀ ਜਿਵੇਂ ਹੁਣ ਇਹਦਾ ਸੁਪਰ ਸੀਡਰ ਦੇ ਕਿਸੇ ਨੂੰ ਕੋਈ ਛੋਟੀਆਂ ਛੋਟੀਆਂ ਗੱਲਾਂ, ਪੋਰ ਚਾਹੀਦਾ, ਕੋਈ ਨਟ ਪੱਲਾ ਚਾਹੀਦਾ, ਕੋਈ ਕ੍ਰਾਸ ਚਾਹੀਦਾ, ਕਿੱਲੀਆਂ ਚਾਹੀਦੀਆਂ ਨੇ, ਵੀ ਇਹ ਚੀਜ਼ਾਂ ਮਿਲ ਜਾਣਗੀਆਂ ਕਰਨੀਆਂ ਆਪਣੇ ਤੋਂ?
ਕ੍ਰਾਸ ਦੇ ਦਾਂਗੇ ਆਪਾਂ, ਕਿੱਲੀਆਂ ਦੇ ਦਾਂਗੇ ਜੀ, ਕਿਸੇ ਨੂੰ ਕਿੱਲੀਆਂ ਦੀ ਲੋੜ ਆ।
ਅੱਛਾ,
ਦੇਖ ਬਲੇਡ ਦੀ ਲੋੜ ਆ, ਬਲੇਡ ਲਿਆ ਕੇ ਦੇ ਦਾਂਗੇ।
ਠੀਕ ਹੈ। ਮਤਲਬ ਵੀ ਸਪੇਅਰ ਪਾਰਟ ਆਪਣੇ ਕੋਲੋਂ ਮਿਲੂਗਾ।
ਸਪੇਅਰ ਪਾਰਟ ਹਾਂ ਦਵਾ ਦਾਂਗੇ, ਮੰਨ ਕੇ ਚੱਲ ਵੀ ਬੰਦਾ ਇੰਤਜ਼ਾਮ ਕਰ ਦਾਂਗੇ।
ਠੀਕ ਹੈ,
ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਣੇ ਕੋਲ ਘਰ ਦਾ ਕੋਈ ਪ੍ਰਬੰਧ ਨਹੀਂ ਹੈਗਾ ਮੰਨਾ ਵੀ ਆਪਣਾ ਮੰਨ ਕੇ ਲੈ ਕੇ ਦੇ ਦਾਂਗੇ ਬੰਦੇ ਨੂੰ, ਵੀ ਜਾਣ ਦੀ ਕਿਤੇ ਲੋੜ ਨਹੀਂ।
ਠੀਕ ਠੀਕ ਹੈ, ਠੀਕ ਹੈ,
ਬੰਦਾ ਫੋਨ ਕਰਦੇ ਵੀ ਮੈਨੂੰ ਆਹ ਸਪੇਅਰ ਪਾਰਟ ਦੀ ਲੋੜ ਆ, ਬੰਦੇ ਨੂੰ ਆਰਡਰ ਪਾਉ ਦੀ ਦੇ ਦਾਂਗੇ, ਆਪਣੇ ਘਰੇ ਆਊਗਾ ਸਪੇਅਰ ਪਾਰਟ, ਜਿਹੜਾ ਵੀ ਕਿਸੇ ਨੂੰ ਲੋੜ ਆ ਉਹ ਮਿਲ ਜੂਗਾ ਸਪੇਅਰ ਪਾਰਟ।
ਠੀਕ ਹੈ। ਵਾਹ ਜੀ ਵਾਹ। ਲਓ ਵੀ ਮਿੱਤਰੋ, ਘੁਮਾਣ ਫਾਰਮ ਹਾਊਸ ਤੇ ਤੁਸੀਂ ਨੇ ਅੱਜ ਜਿਹੜੇ ਦੇਖੇ ਨੇ ਸੁਪਰ ਸੀਡਰ ਦੇਖੇ ਨੇ, ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਸ਼ੀਨਾਂ ਦਿਖਾਵਾਂਗੇ।
ਸੁਪਰ ਸੀਡਰ ਵੀ ਦਿਖਾਵਾਂਗੇ, ਹੋਰ ਵੀਡੀਓ ਚ ਆਉਣਗੇ ਫੇਰ।
ਹਾਂ ਬਿਲਕੁਲ, ਟਰਾਲੀਆਂ ਵੀ ਦਿਖਾਵਾਂਗੇ। ਮਤਲਬ ਘੁਮਾਣ ਫਾਰਮ ਹਾਊਸ ਤੇ ਯਾਰ ਤੁਸੀਂ ਜਿਹੜਾ ਕੁਛ ਮਰਜ਼ੀ ਲੈ ਲਿਓ, ਸਿੱਧੀ ਜਿਹੀ ਗੱਲ ਹੈ ਵੀ ਘੁਮਾਣ ਫਾਰਮ ਹਾਊਸ ਦਾ ਮਤਲਬ ਹੈ ਇੱਕ ਫਾਰਮਿੰਗ ਦੀ ਵੱਡੀ ਫਰਮ, ਜਿਹਦੇ ਵਿੱਚ ਟਰੈਕਟਰ, ਟਰਾਲੀਆਂ, ਰੋਟਾਵੀਟਰ, ਸੁਪਰ ਸੀਡਰ, ਮਸ਼ੀਨਾਂ, ਮਤਲਬ ਖੇਤੀ ਦੇ ਸਾਰੇ ਸੰਦ ਹੀ ਆ ਜਾਂਦੇ ਆ।
ਹਾਂ, ਧੰਨਵਾਦੀ ਬਾਈ।
ਘੁਮਾਣ ਬਾਈ ਧੰਨਵਾਦ, ਤੁਸੀਂ ਨੇ ਸਾਨੂੰ ਟਾਈਮ ਦਿੱਤਾ, thank you ਬਾਈ। ਤੇ ਘੁਮਾਣ, ਹਾਂ ਹਾਂ
ਬਾਕੀ ਵੀਡੀਓ ਨੂੰ ਫੇਰ ਬਾਈ ਬਣ ਕੇ ਸਾਡੀ ਬੇਨਤੀ ਆ, ਵੱਧ ਤੋਂ ਵੱਧ ਫੋਲੋ ਕਰੋ, ਵੱਧ ਤੋਂ ਵੱਧ ਸਾਡੇ ਨਾਲ ਜੁੜੋ ਬਸ।
ਬਿਲਕੁਲ ਬਿਲਕੁਲ, ਜੱਟ ਭਾਈ ਜਰੂਰ ਬਾਈ ਸ਼ੇਅਰ ਕਰਿਓ, ਕਿਸਾਨਾਂ ਦੇ ਹੱਕ ਦੀਆਂ ਚੀਜ਼ਾਂ ਨੇ। ਸਤਿ ਸ਼੍ਰੀ ਅਕਾਲ ਜੀ।
ਹਾਂ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।